ਮੰਨੈ ਸੁਰਤ ਹੋਵੈ ਮਨ ਬੁੱਧ। ਮੰਨੈ ਤੇ ਸੰਗਤ ਜੀ ਵਿਸਰਾਮ ਹੈ। ਨੰਨੇ ਦੀਆਂ ਦੁਲਾਈਆਂ ਇਹਨਾਂ ਤਿੰਨ ਸ਼ਬਦਾਂ ਦੇ ਵਿੱਚ ਧਿਆਨ ਦੇ ਨਾਲ ਲਗਾਉਣੀਆਂ ਨੇ। ਮੰਨੇ ਨਹੀਂ ਬੋਲੀ ਜਾਣਾ, ਨੰਨੇ ਲਾਵਾਂ ਨੇ ਇਸ ਤਰ੍ਹਾਂ ਨਹੀਂ ਬੋਲਣਾ, ਨੰਨੇ ਦੁਲਾਈਆਂ ਨੈ ਇਸ ਤਰ੍ਹਾਂ ਬੋਲਣਾ ਹੈ। ਮੰਮੇ ਟਿੱਪੀ ਮੰਗ, ਨੰਨੇ ਦੁਲਾਈਆਂ ਨੈ, ਮੰਨੈ ਇਸ ਤਰ੍ਹਾਂ ਬੋਲਣਾ ਹੈ। ਮੰਨੈ ਤੇ ਵਿਸਰਾਮ ਹੈ। ਸੁਰਤ ਹੋਵੈ ਮਨ ਬੁੱਧ। ਜਿਹੜੇ ਅਕਾਲ ਪੁਰਖ ਪਰਮਾਤਮਾ ਜੀ ਦੇ ਨਾਮ ਨੂੰ ਮੰਨਦੇ ਨੇ ਅਤੇ ਪਰਮੇਸ਼ਰ ਅਤੇ ਸਤਿਗੁਰੂ ਜੀ ਦੇ ਹੁਕਮ ਨੂੰ ਮੰਨਦੇ ਨੇ, ਉਹਨਾਂ ਦੇ ਮਨ ਅਤੇ ਬੁੱਧ ਜੋ ਹਨ ਉਹ ਨਿਰਮਲ ਹੋ ਜਾਂਦੇ ਨੇ। ਸੁਰਤ ਦਾ ਅਰਥ ਕਰਨ ਦੇ ਲਈ ਸੋ ਡੈਸ਼ ਰਤ। ਸੋ ਦਾ ਅਰਥ ਹੈ ਸੁੰਦਰ ਅਤੇ ਰਤ ਦਾ ਅਰਥ ਹੈ ਪ੍ਰੀਤੀ। ਉਹਨਾਂ ਦੇ ਮਨ ਦੇ ਅੰਦਰ, ਬੁੱਧ ਦੇ ਅੰਦਰ ਪਰਮਾਤਮਾ ਦੇ ਨਾਲ ਸੁੰਦਰ ਪ੍ਰੀਤ ਪੈ ਜਾਂਦੀ ਹੈ ਤੇ ਉਹਨਾਂ ਦਾ ਮਨ ਬੁੱਧ ਨਿਰਮਲ ਹੋ ਜਾਂਦਾ ਹੈ। ਦੂਸਰੀ ਪੰਕਤੀ, ਮੰਨੈ ਸਗਲ ਭਵਨ ਕੀ ਸੁਧ। ਪਰਮਾਤਮਾ ਦੇ ਨਾਮ ਨੂੰ ਮੰਨਣ ਦੇ ਨਾਲ, ਸਤਿਗੁਰਾਂ ਦੇ ਹੁਕਮ ਨੂੰ ਮੰਨਣ ਦੇ ਨਾਲ ਸਗਲ ਭਵਨ, ਜਿੰਨੇ ਵੀ ਭਵਨ ਹਨ, ਧਰਤੀ ਇੱਕ ਭਵਨ ਹੈ। ਨੌ ਗ੍ਰਹਿ ਜਿਹੜੇ ਇਹ ਨੌ ਭਵਨ ਹਨ। ਇਸ ਤਰ੍ਹਾਂ ਇੱਕ ਇੱਕ ਜੋ ਗ੍ਰਹਿ ਹੈ, ਜਿੰਨੀਆਂ ਧਰਤੀਆਂ, ਜਿੰਨੀਆਂ ਗਲੈਕਸੀਆਂ ਨੇ, ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਫਰਮਾਉਂਦੇ ਨੇ ਕਿ ਹਿਰਦੇ ਦੇ ਵਿੱਚ ਪਰਮਾਤਮਾ ਦੇ ਨਾਮ ਦਾ ਅਟਲ ਨਿਸ਼ਚਾ, ਅਤੁੱਟ ਵਿਸ਼ਵਾਸ ਜੇਕਰ ਆ ਜਾਵੇ ਤਾਂ ਸਾਰਿਆਂ ਭਵਨਾਂ ਦੀ ਸੁੱਧ ਗਿਆਤ ਹੋ ਜਾਂਦੀ ਹੈ। ਬ੍ਰਹਮਾ ਵਰਗੀ, ਬ੍ਰਹਮਾ ਦੇਵਤੇ ਵਰਗੀ ਗਿਆਤ ਹੋ ਜਾਂਦੀ ਹੈ। ਅਗਲੀ ਪੰਕਤੀ, ਮੰਨੈ, ਨੰਨੇ ਨੂੰ ਦੁਲਾਈਆਂ ਲਾ ਕੇ, ਮੰਨੈ ਤੇ ਵਿਸਰਾਮ ਲਾ ਕੇ, ਮੋਹਿ ਚੋਟਾ ਨਾ ਖਾਏ। ਮੋਹਿ ਸ਼ਬਦ ਉਚਾਰਨ ਕਰਨ ਲੱਗਿਆਂ ਮੰਮੇ ਦੇ ਔਂਕੜ ਦੀ ਬਜਾਏ ਆਪਾਂ ਆਪਣੇ ਆਪ ਆਪਣੇ ਕੋਲੋਂ ਮੰਮੇ ਨੂੰ ਹੋੜਾ ਨਹੀਂ ਲਗਾ ਲੈਣਾ, ਮੋਹੇ ਨਹੀਂ ਬੋਲਣਾ ਹੈ। ਮੰਮੇ ਔਂਕੜ ਮੋ, ਹਾਹੇ ਨੂੰ ਸਿਹਾਰੀ ਹੇ, ਮੋਹੇ। ਔਰ ਇੱਕ ਬੇਨਤੀ ਹੈ ਕਿ ਸੰਪਰਦਾਇਕ ਉਸਤਾਦਾਂ ਤੇ ਵਿਦਵਾਨਾਂ ਦੇ ਵੱਲੋਂ ਸੰਥਿਆ ਕਰਾਉਣ ਵੇਲੇ ਜੇ ਕਿਸੇ ਸ਼ਬਦ ਦੇ ਅਖੀਰ ਤੇ ਹਾਹਾ ਹੈ ਤੇ ਹਾਹੇ ਨੂੰ ਸਿਹਾਰੀ ਹੈ ਜਾਂ ਔਂਕੜ ਹੈ, ਉਹਦੀ ਪੂਰੀ ਪੂਰੀ ਆਵਾਜ਼ ਕਢਵਾਈ ਜਾਂਦੀ ਹੈ। ਅਤੇ ਬਾਕੀ ਸ਼ਬਦਾਂ ਦੇ ਅਖੀਰਲੇ ਅੱਖਰ ਨੂੰ ਵੀ ਲੱਗੀ ਸਿਹਾਰੀ ਤੇ ਔਂਕੜ ਦੀ ਆਵਾਜ਼ ਕੱਢਣ ਦਾ ਹੁਕਮ ਤਾਂ ਹੈ, ਪਰ ਸ਼ਾਇਦ ਆਪਣੇ ਕੋਲੋਂ ਉਹ ਆਵਾਜ਼ ਵਧੀਆ ਢੰਗ ਨਾਲ ਕੱਢੀ ਨਹੀਂ ਜਾਂਦੀ। ਇਸ ਵਾਸਤੇ ਉਹ ਮਾਤਰਾ ਜਿਹੜੀਆਂ ਨੇ ਪਾਠ ਕਰਦਿਆਂ ਸ਼ਾਇਦ ਆਪਾਂ ਸਾਇਲੈਂਟ ਰੱਖ ਕੇ, ਗੁਪਤ ਰੱਖ ਕੇ ਹੀ ਪਾਠ ਕਰਦੇ ਹਾਂ। ਜਿਵੇਂ ਕਿ ਪਹਿਲੀ ਪੰਕਤੀ ਵਿੱਚ ਆਇਆ ਹੈ ਬੁੱਧ, ਧੱਦੇ ਨੂੰ ਸਿਹਾਰੀ ਹੈ। ਦੂਸਰੀ ਪੰਕਤੀ ਵਿੱਚ ਆਇਆ ਹੈ ਸੁੱਧ, ਤਾਂ ਉੱਥੇ ਵੀ ਧੱਦੇ ਨੂੰ ਸਿਹਾਰੀ ਹੈ। ਹੁਕਮ ਤਾਂ ਇਹਨਾਂ ਦੀ ਆਵਾਜ਼ ਕੱਢਣ ਦਾ ਵੀ ਹੈ, ਪਰ ਸਾਧ ਸੰਗਤ ਜੀ, ਉਹਦੇ ਲਈ ਉਸਤਾਦ ਦੇ ਕੋਲ ਹੀ ਬੈਠ ਕੇ ਕਾਫੀ ਮਿਹਨਤ ਕਰਨੀ ਪੈਂਦੀ ਹੈ ਔਰ ਬੜੀ ਬਰੀਕ ਬੁੱਧ ਅਕਲ ਦੇ ਨਾਲ ਉਸ ਆਵਾਜ਼ ਨੂੰ ਪਛਾਣਨਾ ਪੈਂਦਾ, ਫਿਰ ਉੱਦਾਂ ਦੀ ਆਵਾਜ਼ ਆਪ ਕੱਢਣੀ ਹੁੰਦੀ ਹੈ। ਪਰੰਤੂ ਜੇ ਕਿਸੇ ਵੀ ਸ਼ਬਦ ਦੇ ਅਖੀਰ ਤੇ ਹਾਹਾ ਲੱਗਾ ਹੈ, ਉਹਨੂੰ ਸਿਹਾਰੀ ਹੈ ਜਾਂ ਉਹਨੂੰ ਔਂਕੜ ਹੈ, ਸੰਪਰਦਾਇਕ ਵਿਦਵਾਨ ਉਹ ਆਵਾਜ਼ ਪੂਰੀ ਪੂਰੀ ਕਢਵਾਉਂਦੇ ਨੇ। ਇਸ ਲਈ ਮੰਨੈ ਮੋਹਿ ਚੋਟਾ ਨਾ ਖਾਏ, ਇਸ ਤਰ੍ਹਾਂ ਪਾਠ ਕਰਨਾ ਹੈ। ਅਗਲੀ ਪੰਕਤੀ ਹੈ, ਮੰਨੈ ਜਮ ਕੈ ਸਾਥ ਨਾ ਜਾਏ। ਜਮ ਲਫ਼ਜ਼ ਜਿਹੜਾ ਹੈ, ਸ਼ਬਦ ਹੈ, ਪੋਲਾ ਬੋਲਣਾ ਹੈ। ਜੇ ਆਪਾਂ ਕੱਸ ਕੇ ਬੋਲ ਦਿੱਤਾ, ਜੰਮ ਕੈ ਸਾਥ ਨਾ ਜਾਏ, ਉਹਦਾ ਮਤਲਬ ਇੱਕ ਤਾਂ ਜੰਮਣਾ ਬਣ ਜਾਏਗਾ, ਜਿਵੇਂ ਦਹੀਂ ਜੰਮਦਾ ਹੈ, ਬੱਚਾ ਜੰਮਦਾ ਹੈ, ਅਤੇ ਜਿਵੇਂ ਜੰਮ ਕੈ ਸਾਥ ਨਾ ਜਾਏ ਵੀ ਜਿਵੇਂ ਗੱਡੀ ਜੰਮ ਕੇ ਚੱਲਦੀ ਹੈ, ਇੱਧਰ ਨੂੰ ਅਰਥ ਚਲਿਆ ਜਾਏਗਾ। ਇਸ ਲਈ ਇਹ ਮੌਤ ਦਾ ਦੂਤ ਹੈ ਜਮ, ਧਰਮਰਾਜ ਦਾ ਦੂਤ ਹੈ, ਜਿਹੜਾ ਲੇਖਾ ਬੰਦੇ ਦਾ ਲੈਣ ਦੇ ਲਈ ਧਰਮਰਾਜ ਦੇ ਕੋਲ ਲੈ ਜਾਂਦਾ ਹੈ। ਇਸ ਲਈ ਸ੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਫਰਮਾਉਂਦੇ ਨੇ ਕਿ ਜਿਹੜਾ ਪਰਮਾਤਮਾ ਦੇ ਨਾਮ ਨੂੰ ਮੰਨਦਾ ਹੈ, ਮੋਹਿ ਚੋਟਾ ਨਾ ਖਾਏ, ਉਹ ਮੂੰਹ ਦੇ ਉੱਤੇ ਧਰਮਰਾਜ ਦੇ ਦੂਤਾਂ ਕੋਲੋਂ ਧਰਮਰਾਜ ਦੇ ਕੋਲ ਜਾ ਕੇ ਸੱਟਾਂ ਨਹੀਂ ਖਾਂਦਾ ਹੈ, ਨਰਕਾਂ ਦੀਆਂ ਮੂੰਹ ਤੇ ਚਪੇੜਾਂ ਤੇ ਚੋਟਾਂ ਨਹੀਂ ਖਾਂਦਾ ਹੈ। ਅਤੇ ਜਮ ਕੈ ਸਾਥ ਨਾ ਜਾਏ, ਉਹ ਜਮਾਂ ਦੇ ਨਾਲ ਜਾਂਦਾ ਹੀ ਨਹੀਂ ਹੈ, ਉਹ ਸਿੱਧਾ ਸੱਚਖੰਡ ਨੂੰ ਉਹਨੂੰ ਦੇਵਤੇ ਲੈ ਜਾਂਦੇ ਨੇ। ਐਸਾ ਨਾਮ ਨਿਰੰਜਨ ਹੋਏ, ਉਹ ਅਕਾਲ ਪੁਰਖ ਨਿਰੰਜਨ, ਬੇਦਾਗ, ਅਗਿਆਨ ਰੂਪ ਹਨੇਰੇ ਤੋਂ ਰਹਿਤ, ਨਿਰ ਅੰਜਨ, ਅੰਜਨ ਨਾਮ ਸੁਰਮੇ ਦਾ, ਸੁਰਮੇ ਦਾ ਰੰਗ ਕਾਲਾ ਹੁੰਦਾ ਹੈ, ਕਾਲੀ ਰਾਤ ਹੁੰਦੀ ਹੈ, ਰਾਤ ਵੇਲੇ ਹਨੇਰਾ ਹੁੰਦਾ ਹੈ। ਇਸ ਕਰਕੇ ਉਹ ਅਕਾਲ ਪੁਰਖ ਪਰਮੇਸ਼ਰ ਨਿਰਅੰਜਨ ਹੈ, ਅਗਿਆਨ ਰੂਪ ਹਨੇਰੇ ਤੋਂ ਰਹਿਤ ਹੈ, ਔਰ ਜਿਹੜਾ ਉਸ ਦੇ ਨਾਮ ਨੂੰ ਜਪਦਾ ਹੈ, ਪਰਮਾਤਮਾ ਜੀ ਉਸ ਨੂੰ ਵੀ ਅਗਿਆਨ ਰੂਪ ਹਨੇਰੇ ਤੋਂ ਮੁਕਤ ਕਰ ਦਿੰਦੇ ਨੇ। ਇਹੋ ਜਿਹਾ ਉਸ ਅਕਾਲ ਪੁਰਖ ਦਾ ਨਾਮ ਪਿੱਛੇ ਸੀ, ਹੁਣ ਹੈਗਾ ਹੈ, ਅਗਾਂਹ ਵੀ ਹੋਵੇਗਾ। ਅਗਲੀ ਪੰਕਤੀ ਹੈ, ਜੇ ਕੋ ਮਨ ਜਾਣੈ, ਪਹਿਲੇ ਮਨ ਉੱਪਰ ਟਿੱਪੀ ਹੋਣ ਕਰਕੇ ਕੱਸ ਕੇ ਬੋਲਣਾ ਹੈ। ਦੂਸਰਾ ਮਨ ਪੋਲਾ ਹੈ, ਟਿੱਪੀ ਨਹੀਂ ਹੈ, ਇਸ ਲਈ ਜਾਣੈ ਤੇ ਵਿਸਰਾਮ ਲਗਾ ਕੇ ਜੇ ਕੋ ਮਨ ਜਾਣੈ ਮਨ ਕੋਏ। ਜੇਕਰ ਕੋਈ ਜਣਾ ਅਕਾਲ ਪੁਰਖ ਪਰਮੇਸ਼ਰ ਦੇ ਨਾਮ ਦੇ ਉੱਤੇ ਭਰੋਸਾ ਕਰ ਲਵੇ, ਤਦ ਉਹ ਆਪਣੇ ਚਿੱਤ ਅੰਦਰ ਇਸ ਗੱਲ ਨੂੰ ਸਮਝ ਲਵੇਗਾ ਕਿ ਨਾਮ ਨੂੰ ਮੰਨਣ ਵਾਲੇ ਨੂੰ ਇੰਨੀਆਂ ਪ੍ਰਾਪਤੀਆਂ ਹੋ ਜਾਂਦੀਆਂ ਨੇ। ਨਾਮ ਨੂੰ ਮੰਨਣ ਦੇ ਮਹਾਤਮ ਨੂੰ ਉਹ ਜਾਣ ਲਏਗਾ। ਜੇ ਕੋਈ ਇਸ ਦਾ ਪ੍ਰੈਕਟੀਕਲ ਖੁਦ ਹੀ ਕਰਕੇ ਦੇਖੇ, ਜੇ ਕੋ ਮਨ ਜਾਣੈ, ਜੇ ਕੋ ਮੰਨ ਕੇ ਵੇਖੇ ਪਰਮਾਤਮਾ ਦੇ ਨਾਮ ਨੂੰ, ਪਰਮਾਤਮਾ ਤੇ ਸਤਿਗੁਰੂ ਜੀ ਦੇ ਹੁਕਮ ਨੂੰ, ਮਨ ਕੋਏ, ਕੋਈ ਵੀ ਮੰਨ ਕੇ ਦੇਖ ਲੇ, ਉਹ ਜਾਣ ਲਏਗਾ ਕਿ ਇਹ ਸਭ ਕੁਝ ਪ੍ਰਾਪਤ ਹੁੰਦਾ ਹੈ। 14 ਨੰਬਰ ਪੌੜੀ ਦੀ ਸੰਥਿਆ ਅਤੇ ਸੰਖੇਪ ਵਿਆਖਿਆ ਆਪ ਜੀ ਦੇ ਕੋਲ ਪਹੁੰਚ ਜਾਏਗੀ।